ਹਾਂਜੀ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਮੈਨੂੰ ਕਹਿਣਾ ਕਿੱਥੇ ਵੜਿਆ ਬੈਠਾ। ਆਪਾਂ ਮੋਟਰ ਤੇ ਆ ਜੀ, ਤੇ ਆਪਣੇ ਪੁਰਾਣੇ ਬੋਰ ਖਰਾਬ ਹੋ ਗਏ ਸੀ ਤੇ ਆਪਾਂ ਨਵੇਂ ਬੋਰ ਕਰਾਉਣ ਲੱਗੇ ਆ। ਤੇ ਤੁਹਾਨੂੰ ਦੱਸਾਂਗੇ ਐਂਡ ਤੱਕ ਕਿੰਨਾ ਖਰਚਾ ਆਉਂਦਾ ਬੋਰਾਂ ਤੇ। ਤੇ ਇਹ ਹੈਗੇ ਮੋਨੋ ਬਲੋਕ ਵਾਲੇ ਬੋਰ ਨੇ, ਵੀ ਮੋਨੋ ਬਲੋਕ ਮੋਟਰ ਵਾਲੇ, ਇਹ ਸਮਰਸੀਬਲ ਬੋਰ ਨਹੀਂ ਹੈਗੇ। ਮੋਨੋ ਬਲੋਕ ਤੇ ਵੇਖਦੇ ਹਾਂ ਆਪਾਂ ਕਿੰਨਾ ਖਰਚਾ ਆਉਂਦਾ ਵਾ। ਬੋਰ ਆਪਾਂ ਕਰਨੇ 7। ਇਹ ਸਾਡੇ ਇੱਥੇ ਪਾਣੀ ਦਾ ਪੱਤਨ ਘੱਟ ਆ, ਇੱਥੇ ਜਾਂਦੇ ਆ 28 ਤੋਂ 30, 28 30 ਬਸ ਇੱਥੇ ਪਾਣੀ ਚੰਗਾ ਵਾ, ਇਸੇ ਕਰਕੇ ਆਪਾਂ ਇੱਥੇ ਕਵਾਂਗੇ। ਤੇ ਅੰਦਰ ਮੈਂ ਤਾਂ ਆਇਆ, ਬਾਹਰ ਹਵਾ ਚੱਲਦੀ ਸੀ, ਫਿਰ ਤੁਹਾਨੂੰ ਸਮਝ ਨਹੀਂ ਲੱਗਣੀ ਸੀ। ਤੇ ਆਪਾਂ ਵੇਖਦੇ ਹਾਂ ਇੱਥੇ ਟੋਟਲੀ ਕਿੰਨੀ ਕੋਸਟ ਆਉਂਦੀ ਹੈ ਤੇ ਮਤਲਬ ਆਪਣੀ ਮੋਟਰ ਕਿੰਨੇ 'ਚ ਤਿਆਰ ਹੋ ਜਾਂਦੀ ਹੈ, ਇਹਦਾ ਭਾਵ ਆ ਨਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ, ਜਿਨ੍ਹਾਂ ਨੂੰ ਪਤਾ ਉਹਨਾਂ ਲਈ ਤਾਂ ਬਾਹਲੀ ਵਧੀਆ ਗੱਲ ਆ। ਤੇ ਹੁਣ ਮੈਂ ਤੁਹਾਨੂੰ ਅੱਜ ਆਪਾਂ JCB ਨਾਲ ਮਰਾ ਲਈਆਂ ਸੀ ਝਰੀਆਂ ਦਾ ਟੋਏ ਤਾਂ, ਕਿਉਂਕਿ ਕਈ ਵਾਰੀ ਫਿਰ ਸੱਬਲ ਸੁੱਬਲ ਮਾਰਨੀ ਪੈਂਦੀ ਵਾਹਣ 'ਚ, ਤਾਂ ਕਰਕੇ ਡੂੰਘੇ ਟੋਏ ਮਰਾਏ ਸੀ। ਆਹ ਵੇਖੋ, ਮੈਂ ਤੁਹਾਨੂੰ ਵਿਖਾਉਣਾ, ਇੱਧਰ ਵੇਖੋ, ਆਹ ਵੇਖੋ ਜੀ, ਇੱਧਰ ਨੂੰ ਆ 7 ਬੋਰ ਕਰਨੇ, 2 ਇੱਧਰ ਕਰਨੇ ਆ, 2 ਇੱਧਰ, 4 ਤੇ 3 ਇੱਧਰ ਨੂੰ ਕਰਨੇ ਆ, 7। ਇਹ ਆਪਾਂ JCB ਨਾਲ ਮਰਾਏ ਸੀ, ਬੰਦੇ ਕੋਈ ਮਿਲਦੇ ਨਹੀਂ ਪਏ ਸੀ। ਆਪਣੇ ਪਾਣੀ ਹੈਗਾ ਸਟਾਰਟਿੰਗ ਮੰਨ ਕੇ ਚੱਲੋ 8-9 ਫੁੱਟ 'ਤੇ ਪਾਣੀ ਆ ਜਾਂਦਾ ਵਾ, ਤੇ 28 ਫੁੱਟ ਤੱਕ ਪਾਣੀ ਮਤਲਬ ਮਿੱਠਾ ਵਾ, 28 30 ਤੱਕ, ਉਦੋਂ ਥੱਲੇ ਪੱਤਣ ਆਉਂਦਾ, ਉਦੋਂ ਥੱਲੇ ਪਾਣੀ ਖਰਾਬ ਆ ਜਾਂਦਾ ਵਾ। ਇਸੇ ਕਰਕੇ ਬੋਰ ਉੱਤੇ ਰੱਖੀਦੇ ਆ, ਤਾਂ ਕਰਕੇ ਇਹ 'ਤੇ ਵੇਖਦੇ ਹਾਂ ਕਿੰਨਾ ਖਰਚਾ ਆਉਂਦਾ ਵਾ। ਮਿੱਤਰੋ like ਜ਼ਰੂਰ ਕਰ ਦਿਆ ਜੇ ਤੁਹਾਡੇ ਚੱਕਰ 'ਚ। ਆਹ ਵੇਖੋ, ਹੁਣ ਮੈਂ ਕੂਹਣੀ ਛਲਾ ਲਈ ਆ, ਇੱਧਰ ਟੱਪਣ ਲੱਗਿਆ ਹਾਂ, ਨਾਲ ਲੱਗ ਗਈ। ਤੇ ਦੱਸਿਓ ਜ਼ਰੂਰ ਕਿੱਦਾਂ ਬਣਿਆ, ਤੁਹਾਨੂੰ ਖਰਚਾ ਵੀ ਦੱਸਾਂਗੇ। ਉਹ ਮੈਂ ਸਮਾਨ ਲੈ ਆਇਆ ਵਾਂ, ਟਰਾਲੀ 'ਚ ਸਮਾਨ ਹੈਗਾ ਵਾ ਬੋਰ ਦਾ। ਤੇ ਬੋਰ ਕਰਨ ਵਾਲੀ ਮਸ਼ੀਨ ਲੈ ਕੇ ਆਉਣੀ ਸੀਗੀ, ਉਹਦਾ ਟਾਇਰ ਪੈਂਚਰ ਹੋ ਗਿਆ, ਸਵੇਰੇ ਲੈ ਕੇ ਆਵਾਂਗੇ। ਤੇ ਬਾਕੀ ਝਰੀਆਂ ਝੁਰੀਆਂ ਦਾ ਕੰਮ ਹੋ ਗਿਆ। ਤੇ ਤੁਹਾਨੂੰ ਮੈਂ ਪੁਰਾਣੇ ਬੋਰ ਵਿਖਾਉਣਾ, ਇੱਕ ਮਿੰਟ, ਆਵਾਜ਼ ਪਤਾ ਨਹੀਂ ਮੇਰੀ ਸਹੀ ਕਿ ਨਹੀਂ। ਆ ਇੱਧਰ ਪੁਰਾਣੇ ਬੋਰ ਸੀ ਆਪਣੇ ਉਰਲੀ ਇੱਧਰਲੀ ਸਾਈਡ ਆਵੇ, ਇੱਧਰ ਐ ਲੰਮੇ ਤੇ ਇੱਧਰ ਨੂੰ ਇਹ ਟੁੱਟ ਗਏ, ਮੰਨ ਕੇ ਚਲੋ ਕੱਢ ਲਏ ਆਪਾਂ JCB ਨਾਲ ਕੱਢਦੇ ਨਿਕਲੇ ਨਹੀਂ, ਉਹ ਪਾਈਪਾਂ ਟੁੱਟਣ ਡਈਆਂ ਸੀ। ਫਿਰ ਮੈਂ ਚੱਲ ਛੱਡੋ ਖੜਾ ਵਿੱਚ ਹੀ ਰਹਿਣ ਦੋ, ਆਪਾਂ ਨੂੰ ਕੀ ਕਰਾਉਣਾ ਵਾ। ਤੇ ਮੋਟਰ ਤੇ ਮੈਂ ਤੁਹਾਡੀ ਨਿਗਾਹ ਮਰਾਵਾਂ, ਮੋਨੋ ਬਲੋਕ ਵਾਲੀ ਮੋਟਰ, ਉਹ ਵੇਖ ਲਓ ਮੋਨੋ ਬਲੋਕ, ਜਿਨ੍ਹਾਂ ਨੇ ਨਹੀਂ ਵੇਖੀ, ਜਿਨ੍ਹਾਂ ਨੇ ਵੇਖੀ ਉਹ ਲਈ ਬਾਹਲੀ ਵਧੀਆ ਗੱਲ ਆ। ਕਈ ਡੂੰਘੇ ਪਾਣੀ ਵਾਲਿਆਂ ਨੇ ਨਹੀਂ ਨਾ ਵੇਖੀ ਇਹ ਮੋਟਰਾਂ, ਉਹਨਾਂ ਦੇ ਤਾਂ ਕਦੋਂ ਦੀਆਂ ਚਲੀਆਂ ਗਈਆਂ, ਮੈਂ ਵਿਖਾ ਦਈਏ। ਲਓ ਵੀ ਦਿਨ ਦੂਜਾ, ਸਮਾਨ ਆ ਗਿਆ, ਇੱਕ ਬੋਰ ਡਨ। ਗਰਮੀ ਬਹੁਤ ਆ, ਗਰਮੀ ਨੇ ਤਸੱਲੀ ਕਰਾਈ ਆ। ਇਹ ਸਮਾਨ ਜਿਹਾ ਲੈ ਕੇ ਆਇਆ ਮੈਂ, ਐਂਡ ਤੱਕ ਦੱਸਾਂਗੇ ਕਿੰਨਾ ਖਰਚਾ ਆਇਆ ਟੋਟਲ। ਤੇ ਤੁਹਾਨੂੰ ਬਣੇ ਰਿਹਾ ਜੇ, ਮੋਟਰ ਚਲਾ ਕੇ ਵਿਖਾਉਣੀ ਆ, ਤਾਂ ਹੀ ਵਲੌਗ ਛੋਟਾ ਬਣਾਉਣ ਲੱਗੇ ਆ, ਕੰਮ ਜ਼ਿਆਦਾ ਕਰਨ ਲੱਗੇ ਆ। ਉਹ ਇੱਕ ਸਿਰੇ ਲੱਗ ਗਿਆ, 7 ਕਰਨੇ ਆ।
ਗਰਮੀ ਨੇ ਮਿੱਤਰੋ ਕਰਾਤੀ ਤਸੱਲੀ। ਇੱਧਰ ਇੱਧਰ ਕੀ ਹੋ ਗਿਆ ਮਿਸਤਰੀ? ਇੰਜਣ ਗਰਮ ਹੋ ਗਿਆ। ਗਰਮੀ ਵਾਲੀ ਆ, ਇੰਜਣ ਵੀ ਧੋਣਾ ਪੈ ਗਿਆ। ਕਿ ਲਈ ਠੀਕ ਹੈ ਨਾ ਕੰਮ?
ਇੱਧਰ ਹੈ।
ਆ ਬੰਦਾ ਹੁਣ ਇੰਜਨਾਂ ਦੇ ਪਾਣੀ ਮਾਰਦਾ ਫਿਰਦਾ। ਆ ਸਾਕਟਾਂ ਦੀ ਹਨੇਰੀ ਲਿਆਉਣੀ ਆ ਬੰਦੇ ਨੇ ਕਿ ਨਹੀਂ। ਵੀਡੀਓ ਤਾਂ ਨਹੀਂ ਭਰਾਵਾ ਬਣਾਉਣ ਦਾ, 47 ਡਿਗਰੀ ਹੈਗਾ ਤੇ ਫੋਨ ਅੱਗੇ ਟੈਂਪਰੇਚਰ ਹੌਟ ਆ ਜਾਂਦਾ ਵਾ, ਤਾਂ ਸਵੇਰੇ ਜਾਂ ਸ਼ਾਮੀ ਬਣਾਇਆ ਕਰਾਂਗੇ। ਦਿਨ ਲੱਗ ਜਾਣੇ ਚਾਰ। ਤੁਸੀਂ ਬਣੇ ਰਿਹਾ ਇਹ ਵੀਡੀਓ ਨਾਲ, ਤੁਹਾਨੂੰ ਮੋਟਰ ਚਲਾ ਕੇ ਐਂਡ ਤੱਕ ਸਾਰਾ ਖਰਚਾ ਟੋਟਲੀ ਦੱਸ ਦੇਣਾ ਕਿੰਨਾ ਆਇਆ ਕਿੰਨਾ ਨਹੀਂ। ਵਿੱਚ ਸਾਰੇ ਸਾਕਟ ਸੂਕਟ ਐਮਸੀ ਐਮਸੀਆਂ ਸਾਰਾ ਮਤਲਬ ਟੋਟਲੀ ਸਮਾਨ ਆ ਗਿਆ ਕਹਿਣ ਦਾ ਭਾਵ ਆ। ਤੇ ਮੋਟਰ ਆਪਣੀ ਪੁਰਾਣੀ ਰਹੂਗੀ, ਫੇਸ ਵਾਲ ਵੀ ਆਪਣਾ ਪੁਰਾਣਾ ਰਹੂਗਾ, ਬਾਕੀ ਸਾਰਾ ਸਮਾਨ ਨਵਾਂ। ਸਾਰਿਆਂ ਦਾ ਐਂਡ ਤੇ ਖਰਚਾ ਕੱਢਾਂਗੇ ਕਿੰਨਾ ਆਇਆ, ਕਿੰਨਾ ਮਤਲਬ ਬਣਦਾ। ਉਹ ਉੱਥੇ ਜਾ ਕੇ ਬਹਿ ਗਿਆ। ਲਓ ਵੀ ਤੀਜੀ ਵੈਬ ਲੱਗ ਗਈ, ਇੱਕ ਬੋਰ ਡਨ, ਦੂਜਾ ਸਟਾਰਟ 7 ਕਰਨੇ ਆ। ਗਰਮੀ ਨੇ ਸਾਰਾ ਦਿਨ ਕਢਾਇਆ ਰੱਜ ਕੇ ਧੂਆਂ। ਇਹ ਕੀ ਕਿਤੇ ਫੋਨ ਹੀ ਨਾ ਵਿੱਚ ਸੱਟ ਲਈਏ। ਆ ਵੇਖੋ ਇਧਰ, ਠੀਕ ਹੈਗਾ ਵਾ ਤੇਰਾ ਹੱਥਾਂ ਨਾਲ ਹੀ।
ਕੀ
ਲੋਕੀ ਉਹ ਬੁਰਜ ਨਾਲ ਲਾਉਂਦੇ ਹੁੰਦੇ ਆ, ਹੱਥਾਂ ਨਾਲ ਹੀ ਲੱਗਾ ਆ। ਠੀਕ ਆ ਲੈ, ਤੇ ਜੇ ਹਜੇ ਵੀ ਹਵਾ ਲਏਗਾ ਤੇ ਫਿੱਟੇ ਮੂੰਹ ਤੇਰੇ ਫਿਰ। ਹਵਾ ਲਊਗਾ ਹੁਣ ਹੈ
ਨਾ। ਤਾਂਬੇ ਠੋਕ।
ਚੱਕ 2 ਮਿੰਟਾਂ ਚ ਸਾਕਟ ਲਾ ਦੇ ਤਾਂ ਕਿ ਹੈੜਾ ਵੇ ਐ ਕੋਈ ਲੱਭਾ।
ਚੱਕ।
ਲੋ ਲੋ ਵੀ ਮਿੱਤਰੋ, ਹੋਗਾ ਫਿਲਟਰ ਤਿਆਰ ਦੂਜੇ ਬੋਰ ਦਾ। ਅੱਜ ਤਾਂ ਦੋ ਹੀ ਮਹਾਸਰੇ ਆਏ ਆ, ਉਹਨੇ ਹੀ ਲਾਏ ਆ ਇਹਨੇ ਕੋਚ ਨੇ। ਮੌਸਮ ਵੇਲਾ ਤੂੰ ਨੇਰੀ ਨੇਰੀ ਲਿਆ ਤੀ ਉਹ। ਚੱਕ ਇੱਕ ਲੈ ਆਈ। ਆ ਵੇ ਨੇਰੀ ਆ ਗਈ ਮੇਰੇ ਵੀਰੋ। ਠੰਡੀ ਹਵਾ ਤਾਂ ਆਉਣੀ, ਸਾਰਾ ਦਿਨ ਗਰਮੀ 'ਚ ਮਰ ਗਏ ਤੇ ਹੁਣ ਕੁੜੀਆਂ ਹਨੇਰੀ ਵੀ ਆ ਗਈ ਆ।
ਯਾਰ ਲੈ ਕੋਈ ਨਹੀਂ।
ਹਾਂਜੀ ਮਿੱਤਰੋ, ਦਿਨ ਅਗਲਾ ਆ ਗਿਆ। ਅੱਜ ਕਰਦੇ ਕੰਮ ਸਟਾਰਟ, ਫਿਰ ਵੇਨੇ ਵੇਨੇ ਕੀ ਬਣਦਾ। ਕੱਲ ਦੋ ਫਿਲਟਰ ਤੇ ਪਾਤੇ ਸੀ ਤੇ ਹਨੇਰਾ ਵਾਹਵਾ ਹੋ ਗਿਆ ਸੀ। ਹੁਣ ਵੇਨੇ ਆ, ਇੱਕ ਗਰਮੀ ਬੜੀ ਹੋਈ ਏ, ਸਵੇਰੇ ਹੀ ਸੂਰਜ ਐ ਸਿਖਰ ਤੇ ਹੋ ਜਾਂਦਾ ਤੇ ਕੰਮ ਘੱਟ ਨਿਬੜਦਾ ਫਿਰ। ਤੀਜਾ
ਯਕੀਨ ਨਹੀਂ ਕਰ ਸਕਦੇ ਪਤਾ ਹੀ ਯਾਰ, ਬੜਾ ਸਿੱਧੀ ਗੱਲ ਆ ਕਸਿਆ ਯਾਰ।
ਹੁਣ ਤੁਸੀਂ ਸੁੱਕ।
ਆ ਬੰਦੇ ਨੇ ਲੱਸੀ ਵਾਲੀ ਪੀ ਲਈ ਆ, ਇਹਨੂੰ ਨੀਂਦ ਆਉਂਦੀ ਆ। ਹੁਣ ਇਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਇਹਨੂੰ ਮੰਜਾ ਹੋਵੇ ਤੇ ਮੈਂ ਇੱਥੇ ਪੈ ਜਾਵਾਂ ਬਸ ਹਨਾ। ਚੱਲ ਓ ਮੇਰੇ ਯਾਰ ਰੱਸਾ ਪੀ ਲਾ। ਇਹ ਆ ਜੀ ਪਿੰਡੀ ਵਾਲਾ, ਇੱਕ ਦਾ ਚੇਲਾ ਆ ਕਿਹੜਾ ਚੇਲਾ ਇਹਦਾ। ਇਹ ਦੋਵੇਂ ਮਿਸਤਰੀ ਸਲਾਹ ਦੋਵਾਂ ਚੋਂ ਕਿਸੇ ਦੀ ਨਹੀਂ ਰਲਦੇ ਗੇ। ਇਹ ਇੱਕ ਕਹਿੰਦਾ ਐ ਕਰੋ, ਦੂਜਾ ਕਹਿੰਦਾ ਐ ਕਰੋ। ਇਹ ਜੇ ਹੋਰ ਮੈਨੂੰ ਇੱਕ ਦਿਨ ਵੇਖਣਾ ਪਿਆ, ਮੈਂ ਦੋਵੇਂ 50 ਦੇਣੇ ਆ। ਸਲਾਹ ਇਹਨਾਂ ਦੀ ਕੋਈ ਨਹੀਂ ਆਪਸ ਚ ਰਲਦੀ ਗੀ। ਇਹ ਪਿੰਡੀ ਵਾਲਾ ਇੱਕ ਬੋਰ ਕਰਦਾ ਖਪਾਉਂਦਾ ਬਾਹਲਾ ਆ। ਮੈਂ ਅੱਧਾ ਘੰਟਾ ਹੋਰ ਵੇਖਣਾ, ਨਹੀਂ ਤਾਂ ਤੇਰਾ ਬੋਰੀ ਬਿਸਤਰਾ ਚਕਾ ਦੇਣਾ ਆ। ਫਿਰ ਨਾ ਕਿ ਮੈਨੂੰ ਤੋਰਤਾ ਭੈਣ ਨਗਰਿਆ ਤੇ ਹੋਇਆ, ਉਹਨੂੰ ਉਧਰ ਲਾਇਆ ਫਿਲਟਰ ਲੈ ਕੇ।
ਇਹ ਬਣਾ ਦੇਣਾ ਆ ਜਾ ਤਾਏ ਦੀ ਵੀ ਬਣਾ ਲਾ।
ਇਹ ਐਡਾ ਤਗੜਾ ਮਿਸਤਰੀ ਆ, ਨਲਕੇ ਜਿੰਨਾ 28 ਫੁੱਟ ਬੋਰ ਇੱਕ ਦਿਨ ਚ ਕਰਦਾ। ਦਿਨ 4 ਹੋ ਗਏ ਭੈਣ ਲੱਗਣ ਤੇ ਚੌਥਾ ਬੋਰ ਹੀ ਆ।
ਕੇ ਥੱਲੇ ਆਇਆ
ਤੂੰ ਤਾਂ ਟਾਈਮ ਪਾਸ ਕਰਦਾ, ਤੈਨੂੰ ਵੱਲ ਨਹੀਂ ਹੈਗਾ। ਜਾ ਉੱਤਰ ਜਾ, ਉਹਨੂੰ ਭੇਜ ਪਰਾਂ ਜਾ, ਚਾਚੇ ਨੂੰ ਭੇਜ।
ਕਹਿੰਦੀ ਸਕਰੀਨ ਨਾਲ ਲਾਵਾ ਨਾ ਮੇਰੀ ਬੋਕੀ।
ਆ ਤੇਰੀ ਸਾਰੀ ਵੇਖ ਜੂ ਜਿੰਨੇ ਦਾ ਹੈਗਾ। ਆ ਤੇਰੀ ਮਸ਼ੀਨ ਜੀ ਸਾਰੀ ਵਿਕ ਜੂਗੀ ਜਿੰਨੇ ਦਾ ਇਹ ਆ। ਹਾਂਜੀ ਮਿੱਤਰੋ, ਦਿਨ ਪੰਜਵਾਂ ਤੇ ਪੰਜਵਾਂ ਹੀ ਬੋਰ ਚੱਲ ਪਿਆ। ਉਹ ਦਿਨ ਪੰਜਵਾਂ ਆਖੀ ਨਾ, ਸੌਰੀ, ਦਿਨ ਤੀਜਾ ਤੇ ਪੰਜਵਾਂ ਬੋਰ ਚੱਲ ਪਿਆ। ਲੱਗੇ ਹੋਏ ਹੌਲੀ ਹੌਲੀ ਠੱਕ ਠੱਕ ਕਰਾਉਣ। ਸ਼ੈਂ ਸੁਣਦੀ ਹੋਈ ਹੋਵੇ ਪਿੱਛੇ। ਇੱਧਰ ਵੇਖੋ, ਆ ਵੇਖੋ ਸਾਰੇ ਫੋਰਮੈਨ। ਇਹ ਪਤਾ ਨਹੀਂ ਮੇਰੇ ਵੱਲ ਕੌੜਾ ਕੌੜਾ ਵੇਲਿਆ ਜਦੋਂ ਮੈਂ ਵੀਡੀਓ ਬਣਾਉਣਾ, ਕਿਤੇ ਮੈਨੂੰ ਫੜ ਹੀ ਨਾ ਲੈਣ ਸਾਰੇ। ਇਹ ਆ ਜੀ ਪਿੰਡੀ ਵਾਲਾ ਮਿਸਤਰੀ ਫੋਰਮੈਨ, ਹਨਾ? ਬੋਲ ਪਾ।
ਕੀ ਆਉਣਾ ਮੈਨੂੰ।
ਸੰਗਦੇ ਆ ਸਾਰੇ ਵੀਡੀਓ ਤੋਂ। ਇੱਕ ਆ ਵੱਡਾ ਅੱਜ ਫੋਰਮੈਨ ਆਇਆ ਇੱਥੇ। ਹੈਲੋ, ਪਰਾਂ ਨਾ ਜਾ ਟੋਇਆਂ ਵੱਲ, ਡੇਗਣਾ ਵੀ। ਕਹਿ ਕਿਵੇਂ ਆ ਸਾਰੇ?
ਕਿਵੇਂ ਆ ਸਾਰੇ?
ਹਾਂ, ਆਪਾਂ ਕੀ ਕਰਨ ਲੱਗੇ ਆ?
ਬੋਰ।
ਹਾਂ।
ਲੱਲੂ ਹੈਗਾ, ਇਹਨੂੰ ਕਿਹੜਾ ਪਤਾ ਕਿਸੇ ਦਾ ਗੱਲ ਦਾ।
ਨਹੀਂ ਪਤਾ ਨਹੀਂ।
ਮਿਲਾ ਹੱਥ ਫਿਰ ਲੱਲੂ, ਲੱਲੂ ਮਿਲਾ ਹੱਥ।
ਇੱਕ ਉਹ ਚੰਬੜਿਆ ਹੋਇਆ ਟੋਏ ਨੂੰ। ए चावल खाता है। हाँ। ये खाता है भैया चावल। क्या खाता है? ओए ओए, इधर को मुंह करना। ये भैया चावल खाता है। 2 ਤੇ 2 4, ਪੰਜਵੇਂ ਦਾ ਫਿਲਟਰ ਸਿਆਉਣ ਲੱਗੇ, 5 ਹੋ ਗਏ ਹਨਾ ਵੀ।
ਹੋ ਗਈ।
ਇਹ ਚੌਲ ਖਾਂਦਾ ਹੀ ਓਏ, ਇਹ ਚੌਲ ਖਾਂਦਾ ਹੀ ਇਹ।
ਤਾਂ ਬੜਾ ਕਾਲਾ ਹੋਇਆ ਪਿਆ।
ਹੈਂ?
ਤਾਂ ਤਾਂ ਬੜਾ ਕਾਲਾ ਹੋਇਆ ਪਿਆ।
ਅੱਛਾ, ਕਾਲਾ ਵਾਲਾ ਆ ਪਿਆ। ਆ ਕੀ ਕਹਿੰਦਾ ਏ? ਕਹਿੰਦਾ ਚੌਲ ਖਾਂਗਾ ਤੂੰ ਕਾਲਾ ਹੋਇਆ ਪਿਆ। ਲਓ ਮਿੱਤਰੋ, 5 ਬੋਰ ਹੋ ਗਏ ਆ, ਹੁਣ 2 ਪਰਾਂ ਕਰਨੇ ਆ। ਪੱਟ ਕੇ ਸਾਰਾ ਢਾਂਚਾ ਜਿਹਾ ਕਰਨਾ ਪੈਣ ਡਿਆ ਵਾ। ਫਿਰ ਕੰਮ ਫਿਰ ਐਵੇਂ ਹੀ ਹੋ ਜਾਂਦਾ ਹੁੰਦਾ ਵਾ। ਤੇ ਹੁਣ ਆਪਾਂ ਇਹਨੂੰ ਪੱਟ ਕੇ ਇੱਧਰਲੇ 2 ਬਾਜੂ ਹੋ ਜਾਣਗੇ, ਫਿਰ ਕਰਕੇ ਫੀਡਿੰਗ ਤੇ ਫਿਰ ਮੋਟਰ ਚਲਾ ਕੇ ਤੁਹਾਨੂੰ ਪਾਣੀ ਵਿਖਾ ਕੇ ਐਂਡ ਤੇ ਸਾਰਾ ਖਰਚਾ ਤੁਹਾਨੂੰ ਦੱਸਾਂਗੇ ਕਿੰਨਾ ਆਇਆ। ਤੇ ਬਣੇ ਰਿਹਾ ਜੇ ਵੀਡੀਓ ਦੇ ਨਾਲ। ਥੋੜ੍ਹੀ ਜਿਹੀ ਵੀਡੀਓ ਸ਼ਾਇਦ ਲੰਮੀ ਹੋ ਜਾਏ, ਪਰ ਖਰਚਾ ਖੁਰਚਾ ਆਪਾਂ ਸਾਰਾ ਕੁਝ ਦੱਸਾਂਗੇ। ਓਕੇ। ਹਾਂਜੀ ਮਿੱਤਰੋ, ਵਾਹਿਗੁਰੂ ਦੀ ਕਿਰਪਾ ਨਾਲ ਸ਼ੁਕਰ ਹੋਇਆ ਸੱਤਵੇਂ ਬੋਰ ਤੇ ਪਹੁੰਚੇ ਆ ਲਾਸਟ ਤੇ। ਤੇ ਬਸ ਸਵੇਰੇ ਮਤਲਬ ਫਿਲਟਰ ਫੁਲਟਰ ਪਾ ਦਾਂਗੇ ਸੱਤਵੇਂ ਬੋਰ 'ਚ। ਸੱਤਵੇਂ ਬੋਰ ਦਾ ਕੰਮ ਚੱਲਣ ਡਿਆ ਵਾ। ਆ ਮੈਂ ਵਿਖਾਉਣਾ ਤੁਹਾਨੂੰ, ਬਾਕੀ ਸਾਰੇ ਕਰ ਲਏ ਡਨ। 6 ਬੋਰ ਡਨ ਹੋ ਗਏ, ਸੱਤਵਾਂ ਬੋਰ ਕਰਕੇ ਉੱਪਰਲੀ ਫੀਡਿੰਗ ਕਰਕੇ ਤੇ ਮੋਟਰ ਚਲਾਉਣੇ ਸਵੇਰੇ, ਤੇ ਨਾਲੇ ਫਿਰ ਤੁਹਾਨੂੰ ਦੱਸਦੇ ਆ ਖਰਚਾ ਵਰਚਾ ਕਿੰਨਾ ਆਇਆ ਕਿੰਨਾ ਨਹੀਂ ਆਇਆ। ਤੇ ਆਹ ਵਿਖਾਉਣਾ ਹੁਣ ਮੈਂ ਤੁਹਾਨੂੰ ਸੱਤਵਾਂ ਬੋਰ। ਆ ਇੱਧਰ ਵੇਖੋ, ਸੱਤਵੇਂ ਬੋਰ ਦੀ ਦੂਜੀ ਪਾਈਪ ਲੱਗਣ ਡਈ ਆ। ਬਾਕੀ ਉਹ ਲਾਈਨ ਜੀ 5 ਲਾਈਨ ਜੀ ਹੋ ਗਏ, 2 ਉਧਰ, 6 7 ਪੰਜਵਾਂ। ਆਹ ਕੰਨਲ ਜਿਹਾ ਸਿਰ ਹੀ ਖੁਰਕੀ ਜਾਂਦਾ ਜਿੱਦਣ ਦਾ ਆ।
ਉਹ ਵੀਡੀਓ ਤੋਂ ਕੰਮ ਤਾਂ ਕਰਦਾ ਨਹੀਂ ਕੋਈ, ਇਹ ਕੁਛ ਹੀ ਕਰਦਾ।
ਆ ਮੇਰਾ ਤਾਂ ਤੂੰ ਕਰਕੇ ਚੱਲਾਂਗੇ, ਆਪ ਇਕੱਲਾ ਗੱਲਾਂ ਵਾਲਾ ਹੀ ਏ, ਆਖਣ ਮੈਨੂੰ ਡਿਆ ਵਾ।
ਇਹ ਬੰਦਾ ਜਮਾਂ ਨਿਕੰਮਾ ਗਿਆਨੀ ਬਈ।
ਜਮਾਂ ਹੀ ਬੇਗੈਰਤ ਬੰਦਾ।
ਮੇਰੇ ਬਰਾਬਰ ਕਹੀ ਫੜਨੇ ਹੋ, ਲਾਈਵ ਵੀਡੀਓ ਚਲਾਉਂਗਾ। ਪਹਿਲਾਂ ਹਾਂ ਹਾਂ ਕਰ ਲਾਗੇ ਲਾ ਲਾ, ਹੁਣ ਥੱਲੇ ਨੂੰ ਸਿਰ ਸੱਟ ਲਿਆ।
ਜਮਾਂ ਨਿਕੰਮਾ, ਦੋ ਦਿਨ ਭਾਈ ਸਾਰਾ ਦੂਜੇ
ਆ ਜਾ ਆ ਜਾ, ਕਹੀ ਫੜ ਲਾ, ਟੋਏ ਭਰਨੇ ਆ ਜਾ। ਹੁਣ ਐਡੀ ਨਹੀਂ ਗੱਲ ਹੈਗੀ ਗੀ।
ਇਹ ਨਹੀਂ ਨਿਕੰਮਾ ਇਹ ਨਹੀਂ ਦੋ ਦਿਨ।
ਤੂੰ ਆ ਜਾ ਯਾਰ, ਤੂੰ ਬਰਾਬਰ ਲੱਗ ਲੱਗਣਾ ਹੀ ਬਰਾਬਰ ਵੀਡੀਓ ਚਲਾਉ ਹੁਣ।
ਇੱਕ ਦਿਨ ਵੇਖਦਾ ਤੈਨੂੰ
ਹੈਂ, ਹੁਣ ਸਿਰ ਮਾਰਦਾ, ਹੁਣ ਭੱਜਦਾ।
ਸਹੀ ਗੱਲ
ਉਹ ਜਦੋਂ ਬਗਾਨਿਆਂ ਨਾਲ ਵਾਹ ਪੈਂਦਾ ਉਦੋਂ ਪਤਾ ਲੱਗਦਾ ਹੁੰਦਾ।
ਇਹਨਾਂ ਚਾਚੇ ਦਾ ਪ੍ਰੋਗਰਾਮ ਹੁੰਦਾ ਹੈ, ਉਹ ਆਪਣਾ ਕਰਨਾ ਹੀ ਵੱਧ ਕਰ ਦਾਂਗੇ।
ਐਡਾ ਨਿਕੰਮਾ ਬੰਦਾ, ਇਹਨੂੰ ਆਖਿਆ ਫਿਲਟਰ ਸਿਆਉਂਦੇ, ਕਿੱਥੇ ਕਿੱਥੇ ਉਹ ਭੱਜ ਗਿਆ, ਫਿਲਟਰ ਨਹੀਂ ਸਿਉਂਦਾ ਪਿਆ। ਕਹਿੰਦਾ ਮੇਰੇ ਤੋਂ ਨਹੀਂ ਸਿਉਂਤਾ ਜਾਂਦਾ। ਆਂਦਾ ਮੈਨੂੰ ਆ, ਆਂਦਾ ਮੈਨੂੰ ਆ, ਤੇ ਮੈਂ ਸਾਰੇ ਟੋਏ ਟੋਏ ਪੱਟੇ, ਸਾਰਾ ਕੁਝ ਕਰਾਇਆ ਨਾਲ। ਉਤਰਾ ਹੀ ਬਸ ਦੂਜੇ ਨੂੰ ਕਹਿਣਾ ਸੌਖਾ ਹੁੰਦਾ। ਇਹ ਕਾ ਚੌਧਰੀ ਆਵੇ ਆਵੇ, ਠੀਕ ਆ, ਅੱਜ ਚਾਵਲ ਮਿਲੇਗਾ। ਸਾਲਾ ਮੇਰਾ ਮੂੰਹ ਤਾਂ ਐ ਲਗਾਉਂਦਾ ਜਿਵੇਂ ਪਤਾ ਨਹੀਂ ਕਿੱਡਾ ਕੁ ਸੈਲੀਬ੍ਰਿਟੀ ਹੁੰਦਾ। ਲਓ ਵੀ ਮਿੱਤਰੋ, ਅੱਜ ਆਪਣੇ ਸੱਤੇ ਬੋਰ ਕੰਪਲੀਟ ਹੋ ਗਏ। ਉਹ ਸੱਤਵੇਂ ਬੋਰ ਦੀਆਂ ਵੀ ਪਾਈਪਾਂ ਕੱਢਣ ਡਏ ਆ ਤੇ ਬਸ ਇਸ ਤੋਂ ਮਗਰੋਂ ਰਹਿ ਗਈ ਇਕੱਲੀ ਫੀਡਿੰਗ। ਫੀਡਿੰਗ ਕਰਕੇ ਇਹਦੇ ਚੁਕਾਉਣੇ ਪਾਣੀ ਫਿਰ ਮੋਟਰ ਨੂੰ, ਤੇ ਫਿਰ ਪਾਣੀ ਚੁਕਾ ਕੇ ਫਿਰ ਐਂਡ ਤੇ ਲਾਉਣੇ ਹਿਸਾਬ ਕਿਤਾਬ ਕਿੰਨਾ ਬਣਦਾ ਖਰਚਾ ਵਰਚਾ ਸਾਰਾ। ਲਓ ਵੀ ਪਿੰਡੀ ਵਾਲੇ ਦਾ ਸ਼ੁਕਰਗੁਜ਼ਾਰ ਆ, ਸੱਤੇ ਬੋਰ ਕਰਤੇ ਕੰਪਲੀਟ। 2 ਆਵੇ 1 2 3 4, ਉਹ ਪਰਾਂ ਉਹਦੇ 5 ਤੇ 2 ਉਧਰ ਨੂੰ ਆ। ਹੁਣ ਕਰਦੇ ਫਿਟਿੰਗ। ਲਓ ਵੀ ਆਪਾਂ ਤਕੜੇ ਹੀ ਵਗੇ ਆ ਨਾ। ਫਿਟਿੰਗ ਫੁਟਿੰਗ ਬਸ ਦੋ ਜੋੜ ਰਹਿ ਗਏ ਆ। ਮੋਨੋ ਬਲੌਕ ਇਹ ਸਫਾਈ ਸਫੂਈ ਕਰਾਂਗੇ ਫਿਰ ਇਹਨੇ। ਸੱਤ ਬੋਰ ਵੇਨੇ ਪਾਣੀ ਕਿੰਨਾ ਬਣਦਾ। ਤੂੰ ਕਾਮਯਾਬ ਹੋ ਗਿਆ। ਲਓ ਜੀ,
ਇਹ ਖਾਣਾ ਕਰਨਾ ਬੰਦ ਬੰਦ ਕਰ ਦੇਣਾ।
ਤੇਰਾ ਸੀ ਘਰੇ ਨੂੰ
ਇਹ ਕਰੀ ਤਾਂ ਐਂ ਆ ਪਾਣੀ ਦਾ ਪੂਰਾ ਚਾਰ ਦਾ
ਵਧੀਆ ਨਿਕਲਿਆ ਉਹ ਰੇਸਾ
ਹੈ।
ਕੋਈ ਆ ਕੇ ਆਇਆ
ਕਾਮਯਾਬ।
ਨਹੀਂ
ਉਹ
ਯਾਰ ਕੀ ਬਣਿਆ ਮੋਟਰ ਦੀ ਭੈਣ ਚੋ ਪਾਣੀ ਚ ਤਾਰਾਂ ਮਾਰਾਂ ਕਰਦੀ ਸੀ।
ਸਾਈਡ ਤੇ ਹੋਈ।
ਉਹ ਖੜ ਜਾਨੂੰ ਤਾਂ ਟੱਪਣ ਦੇ।
ਲਓ ਮਿੱਤਰੋ, ਚਾਰ ਦਾ ਪਾਣੀ ਚੈੱਕ ਕਰੋ, ਪਾਣੀ ਬਣ ਗਿਆ ਪੂਰਾ। 7 ਬੋਰ
ਸੱਤ ਬੋਰ ਸੱਤੇ ਤੇ ਸੱਤੇ ਗਿਣਾ
ਤੇ
ਕਰਾਉਣਾ ਲਾਡੀ ਤੋਂ ਕਰਾ ਲਓ ਫੋਨ ਲਾਓ।
ਇੱਕ ਮਿੰਟ
ਓਏ ਕੀ ਬੰਦ ਕਰੀ ਅੰਦਰੋਂ
ਉੱਥੇ ਚੱਲਿਆ, ਨਾਲੇ ਅੰਦਰੋਂ ਤੁਹਾਨੂੰ ਬੈਂਡ ਬੁੰਡ ਤੇ ਮੋਟਰ ਵਿਖਾਉਣਾ।
ਲਾਡੀਆ ਟੱਪੀ ਓਏ
ਮੋਨੋ ਬਲੌਕ
ਟੱਪੇਗਾ ਤੈਨੂੰ ਟੱਪ।
ਬੈਂਡ ਤਾਂ ਲਾਇਆ ਮੈਂ ਇਧਰੋਂ ਮੋਰੇ ਮੋਰੇ ਫਿਰ ਨਾ ਬੰਦ ਕਰਦਾ ਨਹੀਂ ਤਾਂ ਐਵੇਂ ਸਾਸ ਵਧੀਆ ਰਹੇਗਾ। ਤਾਰਾਂ ਤੂਰਾਂ ਦਾ ਕਰ ਦਿੰਗਾ ਸੀ ਇੱਕ ਪਾਸੇ ਦੀ, ਤੇ ਬਾਕੀ ਹੁਣ ਤੁਹਾਨੂੰ ਦੱਸਦੇ ਖਰਚਾ ਵਰਚਾ ਕਿੰਨਾ ਆ ਗਿਆ। ਆ ਜਾਓ। ਹਾਂਜੀ ਮਿੱਤਰੋ, ਹੁਣ ਤੁਸੀਂ ਵੇਖ ਹੀ ਲਿਆ ਹਨਾ ਬੋਰ ਬੂਰ ਦਾ ਸਾਰਾ। ਹੁਣ ਗੱਲ ਕਰੀਏ ਖਰਚੇ ਦੀ। ਆ ਜਾਓ, ਹੁਣ ਮੈਂ ਤੁਹਾਨੂੰ ਗਿਣਾਉਣਾ ਖਰਚਾ ਇਹਦੇ ਤੇ ਵੀ ਟੋਟਲੀ ਕਿੰਨਾ ਆ ਗਿਆ। ਇਹਦੇ ਵਿੱਚ ਮੇਰੀ ਮੋਟਰ ਆਪਦੀ ਸੀ, ਜੇ ਮੰਨ ਕੇ ਚਲੋ ਆਪਾਂ ਮੋਟਰ ਵੀ ਲਈਏ ਵੀ ਚੱਲਦੀ ਹੋਈ ਲਈਏ, ਕਹਿਣ ਦਾ ਭਾਵ ਚੱਲਦੀ ਆਪਾਂ ਨੂੰ 20-25 ਹਜ਼ਾਰ ਦੀ ਮੋਟਰ ਮਿਲਣੀ, ਮੋਨੋ ਬਲੋਕ 5 ਦੀ ਮੋਟਰ 20-25 ਹਜ਼ਾਰ ਦੀ ਚੱਲਦੀ ਕੋਈ ਹਨਾ। ਤੇ ਇੱਕ ਮੇਰਾ ਫੇਸ ਵਾਲ ਜਿਹੜਾ ਉਹਦਾ ਪੱਤਾ ਕਹਿ ਦਿੰਦੇ ਜਿਹੜਾ, ਉਹ ਵੀ ਮੰਨ ਕੇ ਚਲੋ ਜੇ ਦੇਸੀ ਜਿਹਾ ਲਈਏ ਤੇ 1500-1600 ਦਾ ਸ਼ੁਰੂ ਹੁੰਦਾ, ਤੇ ਜੇ ਮਹਿੰਗਾ ਲਈਏ ਤੇ ਫਿਰ 3000 3500 ਵੀ ਮਿਲ ਜਾਂਦਾ। ਤਾਂ ਕਰਕੇ ਉਹ ਵੀ ਮੇਰਾ ਆਪਦਾ ਸੀ, ਉੱਪਰਲੀ ਫਲੈਂਚੀ ਵੀ ਆਪਦੀ ਸੀ ਤੇ ਮੇਰਾ ਗੋਡਾ ਵੀ ਆਪਦਾ ਸੀਗਾ ਹਨਾ। ਇਹ ਸਮਾਨ ਮੇਰਾ ਆਪਦਾ ਸੀਗਾ। ਟੀ ਤੱਕ, ਮਤਲਬ ਟੀ ਤੱਕ ਜਿਹੜਾ ਖਰਚਾ ਆਇਆ ਬੋਰ ਦਾ ਹੇਠਲਾ, ਉਹ ਮੈਂ ਤੁਹਾਨੂੰ ਦੱਸਦਾ ਕਿੰਨਾ ਆਇਆ ਵਾ। ਆਹ ਦੇਖੋ, ਆਹ ਮੈਂ ਲਾਉਣ ਡਿਆ ਹਾਂ। ਇਹ ਪਹਿਲੇ ਦਿਨ ਆਇਆ ਸੀ 34,650 ਰੁਪਈਆ ਮੇਰੇ ਤੋਂ ਉਹਨੇ ਮੰਗੇ ਸੀ ਸਮਾਨ ਵਾਲੇ ਨੇ, ਤੇ ਮੈਂ 650 ਉਹਦੇ ਲਈ ਦਿੱਤੇ ਨਹੀਂ, ਮੈਂ ਦਿੱਤਾ ਸੀ 34,000 ਰੁਪਈਆ ਸਮਾਨ ਦਾ। ਆਹ ਜਿਹੜੀਆਂ ਆਪਾਂ ਝਰੀਆਂ ਲਵਾਈਆਂ ਸੀ 2120 ਰੁਪਈਏ ਆਪਣੇ ਬਣੇ ਸੀ, JCB ਵਾਲਾ ਲੈ ਗਿਆ ਸੀ। ਆਹ 450 ਸਮਾਨ ਦਾ ਕਿਰਾਇਆ ਜਿਹੜਾ ਬੰਦਾ ਆਇਆ ਸੀ, ਹਾਂ ਛੋਟੇ ਹਾਥੀ ਦੇ ਛੱਡਣ ਪਾਈਪਾਂ ਵਗੈਰਾ ਫਿਲਟਰ, ਉਹ ਲੈ ਗਿਆ ਸੀ। 12,000 ਰੁਪਈਆ ਲੈ ਗਿਆ ਮਿਸਤਰੀ ਜਿਹੜਾ ਬੋਰ ਕਰਨ ਦਾ, 60 ਰੁਪਈਏ ਫੁੱਟ ਦੇ ਤੇ 28 ਫੁੱਟ ਇੱਕ ਬੋਰ ਗਿਆ, 7 ਬੋਰ 28 ਫੁੱਟ ਗਿਆ, 200 ਫੁੱਟ ਹੋ ਗਿਆ। ਚਲੋ ਉਤਲਾ 2-3 ਫੁੱਟ ਘਟਦਾ ਹੈ, 200 ਫੁੱਟ ਦੇ ਰੁਪਈਏ ਲਾਈਏ 60 ਰੁਪਈਏ ਫੁੱਟ ਤੇ 12,000 ਰੁਪਈਆ ਉਹਤੇ ਬਣਦਾ। ਤੇ 500 ਦਾ ਫਿਰ ਜੈਨ 4 ਦੇ ਘੱਟ ਗਏ ਸੀ ਤੇ ਇੱਕ ਸਲੋਸ਼ਨ ਘੱਟ ਗਿਆ ਸੀ ਉਹ। ਤੇ 2400 ਰੁਪਈਆ ਬੰਦੇ ਲੈ ਕਹਿੰਦੇ ਸੀ, 600 ਰੁਪਈਆ ਦਿਹਾੜੀ ਦੇ ਲੈ ਕਹਿੰਦੇ 700 ਤੇ ਉਹ ਦਿਹਾੜੀਆਂ ਜਿਹੜੀਆਂ ਲੱਗੀਆਂ ਬੰਦਿਆਂ ਦੀਆਂ ਉਹ 2400, ਤੇ ਟੋਟਲ ਲੱਗਾ 51,470 ਰੁਪਈਏ। ਇਹਦੇ 'ਚ ਜੇ ਆਪਾਂ ਲਾਈਏ ਹੋਰ ਵੀ ਮੇਰੀ 20-25 ਹਜ਼ਾਰ ਦੀ ਮੋਟਰ ਵੀ ਆਪਦੀ ਸੀ, ਉਹ ਮੇਰੇ ਕੋਲ ਓਰੀਜਨਲ ਫੇਸ ਵਾਲਾ 3500-3600 ਦਾ ਉਹ ਵੀ ਮੇਰਾ ਆਪਦਾ ਸੀਗਾ, ਗੋਡਾ ਵੀ ਉਤਲਾ ਆਪਦਾ ਸੀ, ਫਲੈਂਚੀ ਵੀ ਆਪਦੀ ਸੀਗੀ, ਸਾਰਾ ਵੀ ਮਤਲਬ ਉਹੀ ਕੰਮ ਦੇ ਗਿਆ ਮੈਨੂੰ। ਤਾਂ ਕਰਕੇ ਜੇ ਆਮ ਮੰਨ ਕੇ ਚੱਲੋ ਜੇ ਉਸ ਤਰ੍ਹਾਂ ਲਾਈਏ 20-25 ਹਜ਼ਾਰ ਦੀ ਮੋਟਰ ਲਈਏ, 50 60 70 75 75 ਤੇ 3,000 ਦਾ ਗੋਡਾ ਲਾ ਲਈਏ, 76 77 78,000, 78 ਤੇ 3,000 ਦੀ ਫਲੈਂਚੀ 80,000, 80,000 ਤੇ ਉਹ ਉਤਲੀ ਪੈਪ ਜੀ ਲਾ ਲਓ, ਮੰਨ ਕੇ ਚਲੋ 85, ਹਾਂ 85,000 ਰੁਪਈਆ ਆਪਣੇ ਏਰੀਏ 'ਚ ਆਉਂਦਾ ਖਰਚਾ। ਜੇ ਸਾਰਾ ਸਮਾਨ ਆਪਦਾ ਹੋਵੇ 85,000 ਰੁਪਈਆ ਆਇਆ ਖਰਚਾ। 7 ਬੋਰ ਕੀਤੇ ਆ, 4 ਦਾ ਪਾਣੀ ਬਣ ਗਿਆ, ਤੁਹਾਨੂੰ ਵਿਖਾਤਾ। ਤੇ ਜੇ ਇਹ ਤਾਂ ਚਲੋ ਮੇਰਾ ਆਪਦਾ ਸੀ, ਜੇ ਵੈਸੇ ਆਪਾਂ ਟੋਟਲ ਕੋਸਟ ਦੀ ਗੱਲ ਕਰੀਏ ਨਾ, ਟੋਟਲ ਜੇ ਨਵੇਂ ਸਿਰੋਂ ਕਿਸੇ ਨੇ ਬੋਰ ਕਰਾਉਣੇ ਜਿਨ੍ਹਾਂ ਦੇ ਇੰਨੇ ਕੁ ਜਾਂਦੇ ਆ, 85,000 ਰੁਪਈਆ ਆਉਂਦਾ ਖਰਚਾ ਇੱਕ ਬੋਰ ਦਾ। ਲੱਖ ਮੰਨ ਕੇ ਚੱਲੋ, ਥੋੜ੍ਹਾ ਜਿਹਾ ਘੱਟ ਉਨੀ ਇੱਕੀ। ਬਾਕੀ ਜੇ ਹੁਣ ਟੋਏ ਟੋਏ ਭਰਨ ਤੇ ਲੇਬਰ ਲਾਵਾਂਗੇ ਉਹ ਚਲੋ ਵੱਖਰੇ, ਤੇ ਬਾਕੀ ਜਿਹੜੇ ਲੱਗੇ ਉਹ ਮੈਂ ਤੁਹਾਨੂੰ ਦੱਸਦਾ। ਚਲੋ ਠੀਕ ਆ ਜੀ। ਹਾਂਜੀ, ਹੁਣ ਤੁਸੀਂ ਸਾਡੀ ਵੀਡੀਓ ਵੇਖ ਹੀ ਲਈ ਆ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਜੇ, ਤੇ ਜਿੱਥੇ ਕਿਤੇ ਕਮੀ ਹੋਈ ਕਮੈਂਟ ਕਰਕੇ ਉੱਥੇ ਵੀ ਦੱਸਿਆ ਜੇ। ਬਾਕੀ ਆਪਣੇ channel ਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਹਾਂ ਆਪਾਂ ਨਾਲ ਖਰਚਾ ਵੀ ਜ਼ਰੂਰ ਦੱਸਦੇ ਹਾਂ ਅਗਲੇ ਨੂੰ। ਠੀਕ ਆ ਜੀ, ਓਕੇ ਜੀ, ਧੰਨਵਾਦ ਜੀ। video veakhn lyi ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ।